ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਮੁਲਾਕਾਤ ਕਰੀਏ ਉਹਨਾਂ ਭਰਾਵਾਂ ਨਾਲ ਜਿਹੜੇ ਯਾਤਰਾ ਕਰਕੇ ਆਏ ਹਨ ਨਨਕਾਣਾ ਸਾਹਿਬ ਦੀ, ਉੱਥੇ ਗੁਰਧਾਮਾਂ ਦੇ ਦਰਸ਼ਨ ਕੀਤੇ ਹਨ। ਪਾਕਿਸਤਾਨ ਵਿੱਚ ਕੀ ਕਲਚਰ ਹੈ, ਕਿਸ ਤਰ੍ਹਾਂ ਦੇ ਲੋਕ ਰਹਿੰਦੇ ਹਨ, ਆਓ ਆਪਾਂ ਉਹਨਾਂ ਤੋਂ ਜਾਣਕਾਰੀ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਦੱਸੋ ਕੁਝ ਸਾਨੂੰ ਆਪਣੀ ਯਾਤਰਾ ਬਾਰੇ।
ਹਾਂਜੀ ਭਾਜੀ, ਮੈਂ ਸਤਨਾਮ ਸਿੰਘ ਖੇਮਕਰਨੀਆਂ ਪੱਟੀ ਦਾ ਰਹਿਣ ਵਾਲਾ ਜੀ।
ਹਾਂਜੀ।
ਅਸੀਂ ਚੌਦਾਂ ਨਵੰਬਰ ਨੂੰ ਦੋ ਹਜ਼ਾਰ ਚੌਵੀ ਨੂੰ ਪੱਟੀ ਤੋਂ ਅਟਾਰੀ ਵਾਹਗਾ ਬਾਰਡਰ ਤੇ ਗਏ ਹਾਂ ਜੀ।
ਹਾਂਜੀ। ਅੱਛਾ ਜੀ।
ਉੱਥੇ ਪਹੁੰਚ ਕੇ ਤੇ ਜਾ ਕੇ ਤੇ ਅਸੀਂ ਟਿਕਟਾਂ ਲਈਆਂ।
ਅੱਛਾ ਜੀ।
ਟਿਕਟਾਂ ਲੈਣ ਤੋਂ ਬਾਅਦ ਮੁੜ ਕੇ ਇਮੀਗ੍ਰੇਸ਼ਨ ਸਾਡੀ ਹੋਈ ਹੈ ਜੀ।
ਠੀਕ ਹੈ। ਅੱਛਾ ਜੀ।
ਚੌਦਾਂ ਤਰੀਕ ਨੂੰ ਅਸੀਂ ਜਦੋਂ ਅਟਾਰੀ ਵਾਹਗਾ ਬਾਰਡਰ ਤੇ ਪਹੁੰਚੇ ਹਾਂ ਜੀ, ਉੱਥੋਂ ਅਸੀਂ ਟਿਕਟਾਂ ਲਈਆਂ ਜੀ ਸੋਲਾਂ ਹਜ਼ਾਰ ਛੇ ਸੌ ਸੱਠ ਰੁਪਏ ਦੀ ਇੱਕ ਬੰਦੇ ਦੀ।
ਹਾਂਜੀ। ਠੀਕ ਹੈ ਜੀ।
ਅਸੀਂ ਬੰਦੇ ਹੈਗੇ ਹਾਂ ਭਾਜੀ ਨੌ ਜੀ, ਸੱਤ ਜੈਂਟਸ ਅਤੇ ਦੋ ਲੇਡੀਜ਼ ਜੀ।
ਠੀਕ ਹੈ ਜੀ। ਹਾਂਜੀ।
ਉੱਥੋਂ ਟਿਕਟਾਂ ਲੈ ਕੇ ਤਾਂ ਅਗਲੇ ਬੰਨੇ ਚਲੇ ਗਏ ਵਾਹਗਾ ਬਾਰਡਰ 'ਤੇ। ਉੱਥੇ ਸਾਨੂੰ ਬੱਸਾਂ ਸਿੱਧੀਆਂ ਨਨਕਾਣਾ ਸਾਹਿਬ ਲੈ ਕੇ ਗਈਆਂ ਜੀ।
ਅੱਛਾ ਜੀ।
ਪੰਦਰਾਂ ਤਰੀਕ ਨੂੰ ਰਾਤ ਬਾਰਾਂ ਵਜੇ ਅਸੀਂ ਨਨਕਾਣਾ ਸਾਹਿਬ ਉੱਥੇ ਪਹੁੰਚ ਗਏ ਜੀ।
ਅੱਛਾ ਜੀ, ਪੂਰੇ ਬਾਰਾਂ ਵਜੇ ਤੁਸੀਂ ਨਨਕਾਣਾ ਸਾਹਿਬ ਪਹੁੰਚ ਗਏ।
ਹਾਂਜੀ, ਬਾਰਾਂ ਵਜੇ ਨਨਕਾਣਾ ਸਾਹਿਬ ਪਹੁੰਚ ਗਏ ਜੀ। ਸਾਢੇ ਬਾਰਾਂ ਵਜੇ ਸਾਨੂੰ ਕਮਰੇ ਮਿਲ ਗਏ ਜੀ।
ਅੱਛਾ ਜੀ।
ਕਮਰੇ ਦੇ ਅੰਦਰ ਵੜਨ ਤੋਂ ਬਾਅਦ ਅਸੀਂ ਆਪਣੇ ਬੈਗ, ਜੋ ਵੀ ਸਾਡੇ ਕੋਲ ਸਮਾਨ ਸੀ, ਉੱਥੇ ਰੱਖਿਆ ਗਿਆ।
ਅੱਛਾ ਜੀ। ਠੀਕ ਹੈ ਜੀ।
ਤਿੰਨ ਦਿਨ ਸਾਨੂੰ ਉਹਨਾਂ ਨੇ ਨਨਕਾਣਾ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਰੱਖਿਆ ਜੀ।
ਅੱਛਾ ਜੀ।
ਉਸ ਤੋਂ ਬਾਅਦ ਨਗਰ ਕੀਰਤਨ ਨਿਕਲਿਆ ਜੀ।
ਠੀਕ ਹੈ ਜੀ।
ਗੁਰਦੁਆਰਾ ਸਾਹਿਬ ਤੋਂ ਕਿਆਰਾ ਸਾਹਿਬ ਤੱਕ ਗੁਰਦੁਆਰੇ ਤੋਂ ਨਗਰ ਕੀਰਤਨ ਨਿਕਲਿਆ। ਨਗਰ ਕੀਰਤਨ ਤੋਂ ਬਾਅਦ ਦੂਸਰੇ ਦਿਨ ਸਾਨੂੰ ਲੈ ਕੇ ਗਏ ਸੱਚਾ ਸੌਦਾ ਲੈ ਕੇ ਚਲੇ ਗਏ ਜੀ।
ਅੱਛਾ ਜੀ।
ਸੱਚੇ ਸੌਦੇ ਤੋਂ ਬਾਅਦ ਸਾਨੂੰ ਮੁੜ ਕੇ ਲੈ ਕੇ ਗਏ ਜੀ ਤੀਸਰੇ ਤੀਸਰੇ ਦਿਨ ਪੰਜਾ ਸਾਹਿਬ ਗੁਰਦੁਆਰੇ ਵਿੱਚ।
ਅੱਛਾ ਜੀ, ਪੰਜਾ ਸਾਹਿਬ। ਹਾਂਜੀ ਵੀਰ ਜੀ, ਪੰਜਾ ਸਾਹਿਬ ਦੱਸੋ, ਪੰਜਾ ਸਾਹਿਬ ਬਾਰੇ।
ਹਾਂਜੀ ਵੀਰ ਜੀ, ਪੰਜਾ ਸਾਹਿਬ ਰਾਤ ਅਸੀਂ ਸਾਢੇ ਗਿਆਰਾਂ ਵਜੇ ਪਹੁੰਚ ਗਏ ਜੀ।
ਅੱਛਾ ਜੀ।
ਸਾਡੇ ਨਾਲ ਵੱਡਾ ਵੀਰ ਸਾਡਾ ਲਖਵਿੰਦਰ ਸਿੰਘ ਸੀ, ਜਿਹੜਾ ਦੋ ਤਿੰਨ ਵਾਰ ਸਾਡੇ ਨਾਲ ਅੱਗੇ ਅੱਗੇ ਗਿਆ ਸੀ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਇਹ ਕਹਿੰਦਾ ਹੈ ਕਿ ਕਮਰੇ ਥੱਲੇ ਲੈਣੇ ਆ, ਅਸੀਂ ਕਹਿੰਦੇ ਕਮਰੇ ਉੱਤੇ ਲੈਣੇ, ਇਹ ਕਹਿੰਦਾ ਕਮਰੇ ਥੱਲੇ ਲੈਣੇ ਆ। ਇਹ ਸਾਨੂੰ ਤਿੰਨ ਚਾਰ ਵਾਰਾਂ ਪੌੜੀਆਂ ਦੇ ਵਿੱਚ ਲੈ ਕੇ ਗਿਆ।
ਅੱਛਾ ਜੀ। ਠੀਕ ਹੈ ਜੀ।
ਪੌੜੀਆਂ ਚੜ੍ਹਿਆ ਨਹੀਂ ਜਾਂਦਾ ਰਿਹਾ, ਸਾਨੂੰ ਇਹਨੇ ਬੜਾ ਖੱਜਲ ਖਰਾਬ ਕੀਤਾ ਜੀ।
ਠੀਕ ਹੈ ਜੀ।
ਠੀਕ ਹੈ।
ਹਾਂਜੀ ਵੀਰ ਜੀ, ਸੁਣਾਓ ਕਥਾ ਬਾਬਾ ਜੀ ਦੇ ਗੁਰਦੁਆਰਾ ਸਾਹਿਬ ਦੀ।
ਅੱਛਾ ਵੀਰ ਜੀ, ਆਪਾਂ ਜਦੋਂ ਪੰਜਾ ਸਾਹਿਬ ਰਾਤ ਸਾਢੇ ਗਿਆਰਾਂ ਵਜੇ ਪਹੁੰਚ ਗਏ, ਸਾਨੂੰ ਕਮਰੇ ਮਿਲ ਗਏ ਜੀ।
ਹਾਂਜੀ।
ਕਮਰੇ ਤੇ ਮਿਲੇ ਨਹੀਂ ਸਾਨੂੰ, ਉੱਥੇ ਵੱਡਾ ਤੰਬੂ ਆ ਜਿਹਦੇ ਵਿੱਚ ਦੋ ਢਾਈ ਹਜ਼ਾਰ ਬੰਦਾ ਵੱਡੇ ਤੰਬੂ ਦੇ ਵਿੱਚ ਰਹਿੰਦਾ ਹੈ।
ਅੱਛਾ ਜੀ।
ਸਵੇਰੇ ਤਕਰੀਬਨ ਅਸੀਂ ਸਾਢੇ ਚਾਰ ਵਜੇ ਉੱਠ ਕੇ ਇਸ਼ਨਾਨ ਪਾਣੀ ਕੀਤਾ।
ਠੀਕ ਹੈ। ਹਾਂਜੀ।
ਇਸ਼ਨਾਨ ਪਾਣੀ ਕਰਕੇ ਪੱਗਾਂ ਬੰਨ੍ਹ ਕੇ ਕੱਪੜੇ ਕੁੱਪੜੇ ਪਾ ਕੇ ਪੰਜਾ ਸਾਹਿਬ ਗੁਰਦੁਆਰਾ ਸਾਹਿਬ ਦੇ ਦਰਸ਼ਨ ਮੇਲੇ ਕਰਕੇ ਮੱਥਾ ਟੇਕ ਕੇ ਗੁਰਬਾਣੀ ਦਾ ਕੀਰਤਨ ਦਾ ਆਨੰਦ ਲਿਆ।
ਅੱਛਾ ਜੀ। ਠੀਕ ਹੈ। ਅੱਛਾ ਜੀ।
ਫਿਰ ਉਸ ਤੋਂ ਬਾਅਦ ਅਸੀਂ ਗਏ ਜਿੱਥੇ ਪੰਜਾ ਸਾਹਿਬ ਲੱਗਾ ਸੀ, ਪੰਜਾ ਲੱਗਾ ਸੀ ਗੁਰੂ ਨਾਨਕ ਦੇਵ ਜੀ ਦਾ, ਉਹਨਾਂ ਦੇ ਦਰਸ਼ਨ ਕੀਤੇ।
ਹਾਂਜੀ। ਹਾਂਜੀ। ਠੀਕ ਵੀਰ ਜੀ।
ਦਰਸ਼ਨ ਕਰਕੇ ਪ੍ਰਸ਼ਾਦ ਲੈ ਕੇ ਫਿਰ ਅਸੀਂ ਚਲੇ ਗਏ ਜੀ ਆਪਣੇ ਜਲ ਪਾਣੀ ਛਕਣ ਵਾਸਤੇ।
ਅੱਛਾ ਜੀ। ਹਾਂਜੀ।
ਜਲ ਪਾਣੀ ਛਕ ਕੇ ਮੁੜ ਕੇ ਉਹਨਾਂ ਨੇ ਆਵਾਜ਼ ਦੇ ਦਿੱਤੀ ਵੀ ਜਿਨ੍ਹਾਂ ਨੇ ਵਲੀ ਕੰਧਾਰੀ ਸਾਹਿਬ ਦਰਸ਼ਨ ਮੇਲੇ ਕਰਨ ਜਾਣਾ ਪਹਾੜੀ ਦੇ ਉੱਤੇ।
ਅੱਛਾ ਜੀ। ਵੀਰ ਜੀ, ਗੁਰਦੁਆਰਾ ਸਾਹਿਬ ਵਲੀ ਕੰਧਾਰੀ ਬਾਰੇ ਵੀ ਦੱਸੋ ਜਿੱਥੇ ਤੁਸੀਂ ਦਰਸ਼ਨ ਕਰਨ ਗਏ ਸੀ।
ਵੀਰ ਜੀ, ਗੱਲ ਇੱਦਾਂ ਕਿ ਪੰਜਾ ਸਾਹਿਬ ਤੋਂ ਤਕਰੀਬਨ ਸੱਤ ਕਿਲੋਮੀਟਰ ਪਹਾੜੀ ਦੇ ਉੱਤੇ ਵਲੀ ਕੰਧਾਰੀ ਦਾ ਗੁਰਦੁਆਰਾ ਹੈ ਜੀ।
ਠੀਕ ਹੈ ਜੀ।
ਬਾਬੇ ਨਾਨਕ ਨੇ, ਭਾਈ ਮਰਦਾਨੇ ਨੇ ਪਿਆਸ ਲੱਗੀ ਸੀ ਤੇ ਉਹਨੇ ਗੁਰੂ ਨਾਨਕ ਦੇਵ ਜੀ ਨੂੰ ਆਖਿਆ, ਸੱਚੇ ਪਾਤਸ਼ਾਹ ਮਹਾਰਾਜ ਸਾਨੂੰ ਜਲ ਪਿਆਓ।
ਹਾਂਜੀ। ਹਾਂਜੀ।
ਉਹਨਾਂ ਨੇ ਆਖਿਆ ਕਿ ਜਾਓ ਤੇ ਪਹਾੜੀ ਤੇ ਚੱਲ ਜਾਓ ਤੇ ਜਲ ਲੈ ਆਓ ਜਾ ਕੇ।
ਹਾਂਜੀ।
ਉਹ ਦੋ ਤਿੰਨ ਵਾਰਾਂ ਗਏ ਜਲ ਲੈਣ ਵਾਸਤੇ ਤੇ ਵਲੀ ਕੰਧਾਰੀ ਨੇ ਉਹਨਾਂ ਨੂੰ ਜਲ ਨਾ ਦਿੱਤਾ।
ਠੀਕ ਆ। ਅੱਛਾ ਜੀ।
ਉਹ ਫਿਰ ਆਣ ਕੇ ਕਹਿੰਦੇ, ਮਹਾਰਾਜ ਉਹ ਜਲ ਤਾਂ ਦਿੰਦੇ ਨਹੀਂ ਪਏ।
ਹਾਂਜੀ।
ਫਿਰ ਉਹਨੇ ਥੱਲੇ ਆਣ ਕੇ ਆਖਿਆ, ਉਹਨੇ ਆਖਿਆ ਪੱਥਰ ਚੁੱਕੋ। ਪੱਥਰ ਚੁੱਕਿਆ ਤਾਂ ਥੱਲੋਂ ਜਲ ਨਿਕਲ ਆਇਆ।
ਹਾਂਜੀ।
ਜਲ ਜਿੰਨਾ ਉੱਤੇ ਇਕੱਠਾ ਹੋਇਆ ਪਿਆ ਸੀ ਸਾਰਾ ਜਲ ਥੱਲੇ ਆ ਗਿਆ।
ਹਾਂਜੀ। ਠੀਕ ਹੈ ਜੀ।
ਵਲੀ ਕੰਧਾਰੀ ਨੂੰ ਗੁੱਸਾ ਆ ਗਿਆ ਕਿ ਇਹ ਕੌਣ ਬੰਦਾ ਜਿਹੜਾ ਸਾਰਾ ਮੇਰਾ ਜਲ ਉਤੋਂ ਥੱਲੇ ਖਿੱਚ ਕੇ ਲੈ ਗਿਆ ਹੈ।
ਹਾਂਜੀ।
ਉਹਨੇ ਜਦੋਂ ਫਿਰ ਗੁੱਸੇ ਦੇ ਮਾਰੇ ਆਣ ਕੇ ਉੱਤੋਂ ਪੱਥਰ ਰੇੜ ਦਿੱਤਾ।
ਹਾਂਜੀ।
ਪੱਥਰ ਰੇੜਿਆ ਤੇ ਥੱਲੇ ਆਣ ਕੇ ਵੇਖਿਆ ਕਿ ਬਾਬਾ ਨਾਨਕ ਜੀ ਆ, ਤੇ ਆਣ ਕੇ ਉਹਨਾਂ ਦੇ ਪੈਰੀ ਪੈ ਗਿਆ, ਮਹਾਰਾਜ ਮੈਨੂੰ ਖਿਮਾ ਕਰੋ, ਮੈਨੂੰ ਬਖਸ਼ ਦਿਓ, ਮੇਰੇ ਕੋਲ ਭੁੱਲ ਹੋ ਗਈ, ਮੇਰੇ ਕੋਲ ਗਲਤੀ ਹੋ ਗਈ ਆ ਜੀ।
ਹਾਂਜੀ। ਠੀਕ ਹੈ ਜੀ। ਹਾਂਜੀ ਵੀਰ ਜੀ ਦੱਸੋ।
ਕਈ ਸਿੰਘ ਉੱਤੇ ਵਲੀ ਕੰਧਾਰੀ ਦੇ ਦਰਸ਼ਨ ਮੇਲੇ ਕਰਨ ਵਾਸਤੇ ਗਏ ਆ, ਕਈ ਨਹੀਂ ਵੀ ਗਏ ਹੈਗੇ।
ਹਾਂਜੀ।
ਕੋਈ ਕਹਿੰਦਾ ਹੈ ਕਿ ਉੱਤੇ ਜਾ ਕੇ ਕੀ ਕਰਨਾ, ਪਰ ਨਹੀਂ, ਦਰਸ਼ਨ ਮੇਲੇ ਕਰਨੇ ਚਾਹੀਦੇ ਆ। ਬਾਬੇ ਨਾਨਕ ਨੇ ਆਖਿਆ ਹੈ ਕਿ ਜਿਹੜਾ ਪੰਜਾ ਸਾਹਿਬ ਗੁਰਦੁਆਰਾ ਜਾਏਗਾ ਤੇ ਜਾਂ ਉੱਤੇ ਵਲੀ ਕੰਧਾਰੀ ਤੇ ਜਾਏਗਾ, ਉਹਦੀ ਯਾਤਰਾ ਸਫਲ ਹੋਵੇਗੀ ਜੀ।
ਹਾਂਜੀ। ਅੱਛਾ ਜੀ। ਤੇ ਵੀਰ ਜੀ ਮੇਰਾ ਪ੍ਰਸ਼ਨ ਹੈ ਵੀ ਬਾਕੀ ਸਾਥੀ ਨਾਲ ਡਾਕਟਰ ਸਾਹਿਬ ਵੀ ਗਏ ਸਨ?
ਜੀ ਹਾਂਜੀ ਹਾਂਜੀ ਹਾਂਜੀ
ਮੇਰੇ ਨਾਲ ਹਾਂਜੀ ਡਾਕਟਰ ਸਾਹਿਬ ਗਏ ਜੀ।
ਤੇ ਭਾਈ ਲਖਵਿੰਦਰ ਸਿੰਘ ਜੀ ਜਥੇਦਾਰ?
ਹਾਂਜੀ ਹਾਂਜੀ
ਮਾਸਟਰ ਜੀ।
ਅੱਛਾ ਠੀਕ ਹੈ ਜੀ।
ਮਾਸਟਰ ਜੀ, ਢਿੱਲ ਮਾਸਟਰ ਗਏ ਜੀ।
ਤੇ ਭਾਈ ਦੱਸੋ ਸਾਨੂੰ ਅੱਗੇ ਹੋਰ ਸੰਖੇਪ 'ਚ ਦੱਸੋ।
ਵੀਰ ਜੀ ਉੱਥੋਂ ਮੁੜ ਕੇ ਅਸੀਂ ਦੋ ਦਿਨ ਪੰਜਾ ਸਾਹਿਬ ਗੁਰਦੁਆਰੇ ਰਹੇ ਹਾਂ ਜੀ।
ਅੱਛਾ ਜੀ।
ਤੀਸਰੀ ਰਾਤ ਮੁੜ ਕੇ ਤਕਰੀਬਨ ਤੜਕੇ ਅੱਠ ਨੌ ਵਜੇ ਉੱਥੋਂ ਪੰਜਾ ਸਾਹਿਬ ਤੋਂ ਚੱਲ ਕੇ ਤੇ ਕਰਤਾਰਪੁਰ ਸਾਹਿਬ ਗੁਰਦੁਆਰੇ ਆਏ ਆ ਜੀ।
ਹਾਂਜੀ।
ਤਿੰਨ ਦਿਨ ਰਹੇ ਉੱਥੇ।
ਠੀਕ ਹੈ ਜੀ।
ਤਿੰਨ ਦਿਨ ਅਸੀਂ ਇੱਥੇ ਕਰਤਾਰਪੁਰ ਸਾਹਿਬ ਗੁਰਦੁਆਰੇ 'ਚ ਰਹੇ ਹਾਂ ਜੀ।
ਅੱਛਾ ਜੀ।
ਹਾਂਜੀ।
ਵੀਰ ਜੀ ਤੁਸੀਂ ਵੀ ਕੁਛ ਸਾਨੂੰ ਦੱਸੋ ਦਰਸ਼ਨਾਂ ਬਾਰੇ ਜਿਹੜੇ ਆਪਾਂ ਕਰਕੇ ਆਏ ਨਨਕਾਣਾ ਸਾਹਿਬ ਪਾਕਿਸਤਾਨ ਦੇ ਵਿੱਚ।
ਹਾਂਜੀ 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 ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਫਤਿਹ ਬਾਬਾ ਜੀ।
ਵਾਹਿਗੁਰੂ ਜੀ ਕੀ ਫਤਿਹ।
ਤੇ ਤੇ ਕਰਤਾਰਪੁਰ ਸਾਹਿਬ ਅ- ਅਸੀਂ ਉੱਥੇ ਤਿੰਨ ਦਿਨ ਰਹਿ ਕੇ ਆਏ ਹਾਂ।
ਅੱਛਾ ਜੀ।
ਤਿੰਨ ਦਿਨ ਵਧੀਆ ਸੀ, ਲੰਗਰ ਪਾਣੀ, ਸੰਗਤ ਕੀਤੀ ਗੁਰੂ ਗੁਰੂ ਸਾਹਿਬ ਗੁਰਦੁਆਰਾ ਦੀ।
ਹਾਂਜੀ। ਅੱਛਾ ਜੀ।
ਬਹੁਤ ਵਧੀਆ। ਸਵੇਰੇ ਉੱਠ ਕੇ ਤਿੰਨ ਵਜੇ ਉੱਠੀਦਾ ਸੀ।
ਅੱਛਾ ਜੀ।
ਤਿੰਨ ਵਜੇ ਉੱਠ ਕੇ ਅਸੀਂ ਗੁਰਦੁਆਰਾ ਸਾਹਿਬ ਦਰਸ਼ਨ ਕਰਕੇ ਆਈਦੇ ਸੀ।
ਅੱਛਾ ਜੀ।
ਅਤੇ ਉੱਥੇ ਜਲ ਵੀ ਆ, ਬਾਬਾ ਜੀ ਦਾ ਬਾਗ ਵੀ ਆ ਅਤੇ ਖੇਤੀਬਾੜੀ ਬਾਬਾ ਜੀ ਦੀ ਹੈਗੀ ਹੈ।
ਅੱਛਾ ਜੀ। ਠੀਕ ਹੈ ਜੀ।
ਉਹ ਦੇਖ ਕੇ ਆਏ ਆ ਜੀ, ਬਹੁਤ ਵਧੀਆ ਆ। ਉੱਥੇ ਕਬੱਡੀ ਕੱਪ ਵੀ ਐਰਕੀ ਹੋਇਆ ਜੀ।
ਅੱਛਾ ਜੀ। ਠੀਕ ਹੈ ਜੀ। ਉਹ ਪਾਕਿਸਤਾਨ ਦੀਆਂ ਟੀਮਾਂ ਹੋਣੀਆਂ ਉੱਧਰ ਦੀਆਂ?
ਹਾਂਜੀ, ਪਾਕਿਸਤਾਨ ਦੀ ਟੀਮ ਸੀ ਜੀ, ਪਾਕਿਸਤਾਨ ਦੀਆਂ ਟੀਮਾਂ ਸੀ।
ਠੀਕ ਹੈ ਜੀ।
ਬਹੁਤ ਵਧੀਆ ਖੇਡੇ ਸੀ ਉਹ ਵੀ।
ਹਾਂਜੀ।
ਉਹਨਾਂ ਨੇ ਗੁਰਦੁਆਰੇ ਨੇ ਟਰੈਕਟਰ ਇੱਕ ਦਾਨ ਕੀਤਾ ਜੀ।
ਹਾਂਜੀ।
ਅੱਛਾ, ਟਰੈਕਟਰ।
ਉਹਨਾਂ ਨੇ ਇੱਕ ਟਰੈਕਟਰ ਮੈਸੀ ਫਰਗੂਸਨ ਟਰੈਕਟਰ ਜਿਹੜਾ ਉਹਨਾਂ ਨੇ ਗੁਰਦੁਆਰਾ ਕਰਤਾਰਪੁਰ ਸਾਹਿਬ ਨੂੰ ਦਿੱਤਾ ਜੀ, ਇੱਕ ਟਰੈਕਟਰ ਨਾਮ ਵਜੋਂ ਦਿੱਤਾ ਜੀ।
ਅੱਛਾ, ਨਾਮ ਵਜੋਂ। ਠੀਕ ਜੀ।
ਹਾਂਜੀ।
ਤੇ ਵੀਰ ਜੀ ਪਾਕਿਸਤਾਨ ਦਾ ਕਲਚਰ ਕਿਹੋ ਜਿਹਾ ਹੈ? ਉੱਥੇ ਲੋਕ ਕਿਹੋ ਜਿਹੇ ਨੇ?
ਪਾਕਿਸਤਾਨ ਦੇ ਲੋਕ ਬਹੁਤ ਵਧੀਆ, ਨੇਚਰ ਵਾਈਜ਼ ਬਹੁਤ ਗੁੱਡ ਆ ਅਤੇ ਮਤਲਬ ਸਾਦਾ ਜੀਵਨ ਬਤੀਤ ਕਰਦੇ ਆ।
ਹਾਂਜੀ। ਅੱਛਾ ਜੀ। ਅੱਛਾ ਜੀ।
ਜਿਵੇਂ ਆਪਣੇ ਇੱਧਰ ਦੇ ਲੋਕ ਥੋੜ੍ਹੇ ਜਿਹੇ ਹੁਣ ਐਡਵਾਂਸ ਹੋ ਗਏ ਹੋਏ ਆ, ਉੱਧਰ ਦੇ ਐਡਵਾਂਸ ਨਹੀਂ ਹਜੇ ਕੰਮ ਕਾਫੀ, ਉਹ ਕਾਫੀ ਪਿਛੜੇ ਆ ਆਪਣੇ ਤੋਂ।
ਹਾਂਜੀ। ਠੀਕ ਹੈ ਜੀ।
ਪਰ ਪੁਰਾਣਾ ਪੰਜਾਬ ਆ, ਬੜਾ ਸਾਂਭ ਕੇ ਉਹਨਾਂ ਰੱਖਿਆ ਹੋਇਆ ਅਤੇ ਬੜੇ ਸੱਭਿਆਚਾਰੀ ਬੰਦੇ ਨੇ ਸਾਰੇ।
ਮਤਲਬ ਵੀ ਪੁਰਾਣਾ ਪੰਜਾਬ ਆ ਉੱਧਰ। ਅੱਛਾ ਜੀ। ਠੀਕ ਹੈ ਜੀ।
ਹਾਂਜੀ।
ਡਾਕਟਰ ਸਾਹਿਬ ਲਾਹੌਰ ਸਾਹਿਬ ਗੁਰਦੁਆਰੇ ਬਾਰੇ ਵੀ ਦੱਸੋ ਸਾਨੂੰ।
ਲਾਹੌਰ ਦੇ ਵਿੱਚ ਕਾਫੀ ਗੁਰਦੁਆਰੇ ਸਾਹਿਬ ਨੇ, ਜਿਹਦੇ ਵਿੱਚ ਗੁਰਦੁਆਰਾ ਇਹ
ਹਾਂ ਹਾਂ।
ਕਿਹੜੇ ਸੀ?
ਗੁਰਦੁਆਰਾ ਤੇ ਉਸ ਤੋਂ ਬਾਅਦ ਅਸੀਂ ਗੁਰਦੁਆਰਾ ਆ ਗਏ ਰੋੜੀ ਸਾਹਿਬ ਜੀ।
ਰੋੜੀ ਸਾਹਿਬ, ਠੀਕ ਹੈ ਜੀ।
ਰੋੜੀ ਸਾਹਿਬ ਤੋਂ ਦਰਸ਼ਨ ਮੇਲੇ ਕਰਦੇ ਕਰਦੇ ਮੁੜ ਕੇ ਅਸੀਂ ਗੁਰਦੁਆਰਾ ਡੇਰਾ ਸਾਹਿਬ ਲਾਹੌਰ ਆ ਗਏ ਹਾਂ ਜੀ।
ਅੱਛਾ ਜੀ।
ਰਾਤ ਇੱਥੇ ਰੁਕੇ ਹਾਂ ਜੀ।
ਅੱਛਾ ਜੀ।
ਅਗਲੇ ਦਿਨ ਅਸੀਂ ਗੁਰਦੁਆਰਾ ਸਾਹਿਬ ਤੋਂ ਡੇਰਾ ਸਾਹਿਬ ਗੁਰੂ ਅਰਜਨ ਦੇਵ ਪਾਤਸ਼ਾਹ ਸ਼ਹੀਦੀ ਸਥਾਨ ਆ, ਇੱਥੋਂ ਸਵੇਰੇ ਤਕਰੀਬਨ ਦਸ ਵਜੇ ਗੇਟ ਖੁੱਲ੍ਹ ਕੇ ਜਾਂ ਸਾਨੂੰ ਬਾਹਰ ਜਾਣ ਵਾਸਤੇ ਦਿੱਤਾ, ਆਗਿਆ ਦਿੱਤੀ ਉਹਨਾਂ ਜਾਣ ਵਾਸਤੇ ਪਾਕਿਸਤਾਨ ਗੌਰਮੈਂਟ ਨੇ।
ਅੱਛਾ ਜੀ। ਹਾਂਜੀ, ਠੀਕ ਹੈ ਜੀ।
ਜਦੋਂ ਬਾਹਰ ਗਏ ਹਾਂ ਤਾਂ ਉੱਥੇ ਅਸੀਂ ਮੁੜ ਕੇ ਗਏ ਗੁਰਦੁਆਰੇ ਚਲੇ ਗਏ ਆਪਣਾ ਸਿੰਘੋ ਸਿੰਘਣੀਆਂ ਦਾ ਗੁਰਦੁਆਰੇ ਜੀ।
ਅੱਛਾ ਜੀ।
ਉੱਥੇ ਜਾ ਕੇ ਦਰਸ਼ਨ ਮੇਲੇ ਕੀਤੇ ਆ, ਜਿੱਥੇ ਚੱਕੀਆਂ 'ਚ ਬੰਦ ਬੰਦ ਪੀਸੇ ਗਏ ਸੀ, ਉਹਨਾਂ ਦੇ ਦਰਸ਼ਨ ਮੇਲੇ ਕੀਤੇ ਆ, ਪ੍ਰਸ਼ਾਦਾ ਪਾਣੀ ਛਕਿਆ, ਉੱਥੇ ਜਾ ਕੇ ਚਾਹ ਪੀਤੀ ਆ ਜੀ।
ਹਾਂਜੀ ਹਾਂਜੀ। ਹਾਂਜੀ, ਠੀਕ ਹੈ ਜੀ।
ਉਸ ਤੋਂ ਬਾਅਦ ਗੁਰੂ ਅਰਜਨ ਗੁਰੂ ਰਾਮਦਾਸ ਜੀ ਦਾ ਜਨਮ ਸਥਾਨ ਗੁਰਦੁਆਰਾ ਹੈਗਾ ਜੀ, ਚੂਨਾ ਮੰਡੀ ਲਾਹੌਰ ਦੇ ਵਿੱਚ ਜੀ।
ਹਾਂਜੀ, ਠੀਕ ਹੈ, ਚੂਨਾ ਮੰਡੀ ਲਾਹੌਰ।
ਹਾਂਜੀ, ਉੱਥੇ ਜਾ ਕੇ ਦਰਸ਼ਨ ਮੇਲੇ ਕੀਤੇ ਆ ਜੀ। ਚਲੋ ਨਮਸਕਾਰ ਕੀਤਾ ਵਾਹਿਗੁਰੂ ਦਾ।
ਠੀਕ ਹੈ ਜੀ। ਹਾਂਜੀ ਹਾਂਜੀ।
ਅਤੇ ਉਸ ਤੋਂ ਬਾਅਦ ਅਸੀਂ ਫਿਰ ਦੁਬਾਰਾ ਬਾਜ਼ਾਰ ਦੇ ਵਿੱਚ ਚਲੇ ਗਏ ਹਾਂ।
ਅੱਛਾ ਜੀ।
ਬਾਜ਼ਾਰ 'ਚ ਸ਼ੋਪਿੰਗ ਕੀਤੀ ਆ, ਕੋਈ ਸਮਾਨ ਖਰੀਦਿਆ, ਦੁਪੱਟੇ ਖਰੀਦੇ ਆ, ਕੋਈ ਡਰਾਈ ਫਰੂਟ ਖਰੀਦਿਆ।
ਹਾਂਜੀ। ਠੀਕ ਹੈ ਜੀ। ਹਾਂਜੀ।
ਸਿੰਘਾਂ ਨੇ ਇਸ ਤਰ੍ਹਾਂ ਸਮਾਨ ਇਕੱਠਾ ਕਰਦੇ ਜੀ। ਤੀਜੇ ਦਿਨ ਮੁੜ ਕੇ ਇਹ ਤੇਈ ਤਰੀਕ ਨੂੰ ਜਥਾ ਵਾਪਸ ਆ ਗਿਆ ਜੀ ਇੰਡੀਆ ਪੰਜਾਬ ਦੇ ਵਿੱਚ।
ਠੀਕ ਹੈ ਜੀ, ਤੇਈ ਤਰੀਕ ਨੂੰ ਆ ਗਏ ਜੀ। ਸੋ ਡਾਕਟਰ ਸਾਹਿਬ, ਬੇਨਤੀ ਆ ਵੀ ਸਾਨੂੰ ਉੱਧਰ ਦਾ ਪਹਿਰਾਵਾ ਦੱਸੋ ਕੀ ਆ, ਭਾਸ਼ਾ ਕਿਹੜੀ ਬੋਲਦੇ ਆ, ਕਿੱਦਾਂ ਦਾ ਰਹਿਣ ਸਹਿਣ ਆ?
ਇਹ ਵੀਰ ਜੀ, ਗੱਲ ਇੱਦਾਂ ਹੈ ਕਿ ਜਿਹੜੇ ਹੈਗੇ ਲਾਹੌਰ ਦੇ ਵਿੱਚ, ਉਹ ਆਪਣਾ ਇੱਕ ਪੰਜਾਬ ਹੀ ਆ।
ਠੀਕ ਹੈ ਜੀ।
ਉਹ ਉੱਥੋਂ ਦੀਆਂ ਗਲੀਆਂ, ਉੱਥੋਂ ਦੇ ਬਾਜ਼ਾਰ, ਉੱਥੋਂ ਦੇ ਲੋਕ ਆ, ਉਹ ਜਿਵੇਂ ਆਪਣੇ ਪੰਜਾਬ ਦੇ ਅੰਮ੍ਰਿਤਸਰ ਇਲਾਕਾ ਆ ਗਿਣ ਲਓ, ਇੱਧਰ ਦੇ ਇਲਾਕੇ ਉਹ ਸੇਮ ਟੂ ਸੇਮ ਆ, ਕੁਛ ਫਰਕ ਨਹੀਂ ਹੈਗਾ।
ਹਾਂਜੀ। ਅੱਛਾ ਜੀ।
ਬੜੇ ਵਧੀਆ ਲੋਕ ਨੇ, ਪਹਿਰਾਵਾ ਵੀ ਉਹਨਾਂ ਦਾ ਆਪਣੇ ਵਾਂਗ ਹੀ ਆ, ਸਿੰਪਲ ਜਿਹੇ ਰ- ਰਹਿਣ ਵਾਲੇ ਬੰਦੇ ਨੇ, ਖਾਣ ਪੀਣ ਵੀ ਬਹੁਤ ਵਧੀਆ ਆ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਉਹਨਾਂ ਦੇ ਜਿਹੜੇ ਬੰਦੇ ਆ ਸਾਰੇ ਮਤਲਬ ਮਿਲਣਸਾਰ ਨੇ।
ਅੱਛਾ ਜੀ, ਮੁਹੱਬਤ ਜ਼ਿਆਦਾ ਕਰਦੇ ਇੰਡੀਅਨ ਨਾਲ।
ਬਹੁਤ ਕਰਦੇ, ਬਹੁਤ ਤੁਹਾਡੀ ਰਿਸਪੈਕਟ ਕਰਨਗੇ। ਮੈਂ ਹੁਣ ਤੁਹਾਨੂੰ ਇੱਕ ਵਾਕਿਆ ਕਰ ਦੱਸ ਦੱਸਦਾ।
ਹਾਂਜੀ।
ਮੈਂ ਉੱਥੇ ਟਿੱਕੀ ਖਾਣ ਲੱਗ ਪਿਆ ਅਤੇ ਬੰਦੇ ਆਏ ਦੋ ਚਾਰ, ਆਂਦੇ ਸਰਦਾਰ ਜੀ ਤੁਸੀਂ ਪੰਜਾਬ ਤੋਂ ਆਏ? ਹਾਂਜੀ। ਮੈਂ ਹਾਂਜੀ ਹਾਂਜੀ ਠੀਕ ਹੈ ਜੀ।
ਹਾਂਜੀ।
ਅਤੇ ਉਹਨਾਂ ਨੇ ਮੈਨੂੰ ਪੈਸੇ ਨਹੀਂ ਦੇਣ ਦਿੱਤੇ।
ਵਾਹ ਜੀ ਵਾਹ, ਕਿਆ ਬਾਤ ਹੈ।
ਬਹੁਤ ਜ਼ਿਆਦਾ ਰਿਸਪੈਕਟ ਕਰਦੇ ਨੇ ਉਹ, ਤੁਹਾਨੂੰ ਜੀ ਆਇਆਂ ਕਹਿੰਦੇ ਨੇ, ਹਰ ਟਾਈਮ ਤੁਹਾਨੂੰ ਪ੍ਰਾਹੁਣਾ ਕਹਿ ਗਿਣਦੇ ਨੇ, ਪੰਜਾਬ ਤੋਂ ਸਾਡੇ ਪ੍ਰਾਹੁਣੇ ਆਏ ਨੇ, ਮਤਲਬ ਮਹਿਮਾਨ ਕਹਿੰਦੇ ਨੇ ਹਮੇਸ਼ਾ ਹੀ।
ਹਾਂਜੀ, ਦਲੇਰ ਆ ਬੰਦੇ, ਦਲੇਰ ਆ। ਹਾਂਜੀ।
ਉਹ ਬਹੁਤ ਵਧੀਆ ਰਿਸਪੈਕਟਫੁਲੀ ਪੀਸ ਓਵਰ ਕਰਦੇ ਨੇ।
ਅਦਬ ਸਤਿਕਾਰ ਕਰਦੇ ਆ, ਅਦਬ ਸਤਿਕਾਰ।
ਬਹੁਤ ਜ਼ਿਆਦਾ, ਬਹੁਤ ਬਹੁਤ ਭਾਜੀ, ਬਹੁਤ।
ਠੀਕ ਵੀਰ ਜੀ। ਵੀਰ ਜੀ, ਤੁਹਾਡਾ ਪਲਾਨ ਕਿਵੇਂ ਬਣਿਆ ਉੱਥੇ ਜਾਣ ਦਾ, ਉਹਦੇ ਬਾਰੇ ਦੱਸੋ।
ਵੀਰ ਜੀ, ਪਲਾਨ ਇੱਦਾਂ ਕਿ ਸਾਡੇ ਪੱਟੀ ਤੋਂ ਕਾਫੀ ਜਾਣੇ ਜਾਂਦੇ ਨੇ ਜੀ ਸਿੰਘ, ਉਹਨਾਂ ਦੇ ਨਾਲ ਆਪਣਾ ਮੇਲ ਮਿਲਾਪ ਹੋਇਆ, ਉਹਨਾਂ ਨੇ ਸਾਨੂੰ ਨਾਲ ਲੈ ਕੇ ਗਏ, ਸਾਡੇ ਨਾਲ ਰਹੇ ਹਮੇਸ਼ਾ ਉਹ।
ਹਾਂਜੀ। ਠੀਕ।
ਮੈਂ ਦੂਸਰੀ ਟਾਈਮ ਗਿਆ ਸੀ।
ਅੱਛਾ ਜੀ। ਅੱਛਾ ਜੀ।
ਅਤੇ ਵੀਰ ਜੀ, ਉੱਥੇ ਤੁਹਾਨੂੰ ਬੱਸਾਂ ਦੇ ਸਹਾਇ ਸਹਾਇਤਾ ਨਾਲ ਗੁਰਦੁਆਰਾ ਸਾਹਿਬ ਖੜ੍ਹਦੇ ਨੇ।
ਅੱਛਾ ਜੀ।
ਬੱਸਾਂ ਬਹੁਤ ਲਗਜ਼ਰੀ ਹੁੰਦੀਆਂ ਨੇ, ਬੜੀ ਵਧੀਆ ਹੁੰਦੀਆਂ ਨੇ।
ਠੀਕ ਹੈ ਜੀ।
ਅਤੇ ਸਾਡੇ ਵੀਰ ਜੀ ਨੂੰ ਥੋੜ੍ਹੀ ਦਿੱਕਤ ਆ ਗਈ ਸੀ ਅਤੇ ਮੈਡੀਕਲ ਦੀ ਸਹੂਲਤ ਉਹਨਾਂ ਨੇ ਇੰਨੀ ਕੁ ਜ਼ਿਆਦਾ ਕੀਤੀ ਹੈ ਨਾ, ਮੈਡੀਕਲ ਦੀ ਸਹੂਲਤ ਬਹੁਤ ਮਿਲ ਜਾਂਦੀ ਹੈ।
ਹਾਂਜੀ। ਅੱਛਾ ਜੀ। ਹਾਂਜੀ। ਵੀਰ ਜੀ, ਕੀ ਦਿੱਕਤ ਆ ਗਈ?
ਉਹ ਸਰ ਮੈਨੂੰ ਉੱਥੇ ਨਾ ਗੱਲ ਇੱਦਾਂ ਕਿ ਅਸੀਂ ਸੰਗਤ ਵਾਸਤੇ ਟੋਫੀਆਂ ਲੈ ਕੇ ਗਏ ਹਾਂ ਜੀ, ਅਤੇ ਸਾਰੀ ਸੰਗਤ ਨੂੰ ਬੱਸ 'ਤੇ ਟੋਫੀਆਂ ਦਿੱਤੀਆਂ।
ਅੱਛਾ ਜੀ। ਹਾਂਜੀ।
ਇੱਕ ਟੋਫੀ ਮੈਂ ਆਪ ਇੱਕ ਮੂੰਹ ਦੇ 'ਚ ਪਾਈ ਆ, ਉਹ ਟੋਫੀ ਪਾਉਣ ਦੇ ਨਾਲ ਹੀ ਮੇਰੇ ਗਲ ਦੇ ਵਿੱਚ ਇਨਫੈਕਸ਼ਨ ਹੋ ਗਈ, ਜਿਹਦੇ ਨਾਲ ਮੇਰਾ ਸਾਹ ਰੁਕਿਆ ਗਿਆ।
ਹਾਂਜੀ। ਅੱਛਾ ਜੀ। ਠੀਕ ਹੈ ਜੀ।
ਠੀਕ ਹੈ ਜੀ।
ਅਤੇ ਫਸਟ ਏਡ ਉਹਦਾ ਬਹੁਤ ਜਲਦੀ ਮਿਲਦੀ ਹੈ
ਹਾਂਜੀ।
ਅਤੇ ਉਹਨਾਂ ਨੇ ਉਸ 'ਤੇ ਮੈਨੂੰ ਫਿਰ ਡਾਕਟਰ ਸਾਹਿਬ ਕੋਲ ਅਤੇ ਮੈਡੀਕਲ ਵਿੱਚ ਦਵਾਈ ਦਵਾਈ ਦਿੱਤੀ
ਜੀ।
ਅੱਛਾ ਜੀ।
ਤਕਰੀਬਨ, ਅਤੇ ਵਿੱਚ ਰੈਸਟ ਕਰਵਾਈ ਅਤੇ ਸੈੱਟ ਹੋ ਗਿਆ ਜੀ।
ਹੂੰ ਹੂੰ। ਬਹੁਤ ਵਧੀਆ ਲੋਕ ਨੇ ਮਤਲਬ ਉੱਥੇ ਵੀ ਲੋਕਾਂ ਦਾ ਆਪਸੀ ਪ੍ਰੇਮ ਬਹੁਤ ਆ।
ਹਾਂ ਹਾਂ, ਬਹੁਤ ਵਧੀਆ, ਬਹੁਤ ਬਹੁਤ ਜ਼ਿਆਦਾ।
ਬਹੁਤ ਪ੍ਰੇਮ ਆ ਜੀ।
ਰਿਸਪੈਕਟਫੁਲੀ ਬੰਦੇ ਨੇ ਸਾਰੇ, ਬਹੁਤ ਵਧੀਆ।
ਠੀਕ ਹੈ ਜੀ। ਤੇ ਤੁਸੀਂ ਅੱਗੇ ਤੋਂ ਵੀ ਜਾਣਾ ਚਾਹੋਗੇ ਅਗਲੇ ਟੂਰਾਂ ਤੇ?
ਬਿਲਕੁਲ ਜੀ, ਬਿਲਕੁਲ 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 ਜੀ, ਅਸੀਂ ਨੈਕਸਟ ਟਾਈਮ ਫੇਰ ਪਲਾਨ ਸਾਡਾ ਹੈਗਾ ਹੈ।
ਹਾਂ ਵੀਰ ਜੀ, ਤੁਹਾਡੀ ਬਹੁਤ ਬਹੁਤ ਮਿਹਰਬਾਨੀ ਤੇ ਆਪਾਂ ਸੈਕਿੰਡ ਪਾਰਟ ਵੀ ਬਣਾਵਾਂਗੇ ਇਹਦਾ।
ਠੀਕ ਹੈ ਜੀ, ਠੀਕ ਹੈ ਜੀ ਮਹਾਰਾਜ।
ਠੀਕ ਵੀਰ ਜੀ,
ਸੋ ਦੋਸਤੋ, ਇਹ ਸਨ ਆਪਣੇ ਵੀਰ ਪੱਟੀ ਤੋਂ ਜਿਹੜੇ ਦਰਸ਼ਨ ਕਰਕੇ ਆਏ ਨੇ ਪਾਕਿਸਤਾਨ ਜਾ ਕੇ ਨਨਕਾਣਾ ਸਾਹਿਬ ਦੇ, ਤੇ ਆਪਾਂ ਇਹ ਪਹਿਲਾ ਪਾਰਟ ਬਣਾਇਆ ਹੈ। ਆਉਣ ਵਾਲੇ ਸਮੇਂ 'ਚ ਆਪਾਂ ਇਸ ਵੀਡੀਓ ਦਾ ਦੂਸਰਾ ਪਾਰਟ ਵੀ ਬਣਾਵਾਂਗੇ। ਸੋ ਵਾਹਿਗੁਰੂ ਜੀ ਕਾ ਖਾਲਸਾ,
ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ।